ਟਿਕਟ ਦੇ ਕੇ ਨਵਾਜਿਆ ਹੈ ਤੇ ਅਸੀਂ ਦੋਵਾਂ ਪਿੰਡਾਂ ਦੀਆਂ ਟੀਮ, ਦੋਵੇਂ ਪਿੰਡ ਦੀਆਂ ਇਕਾਈਆਂ ਨੇ ਵਧੀਆ ਪੂਰਾ ਜੈ ਸਹਿਯੋਗ ਪਾ ਕੇ, ਜ਼ੋਰ ਲਾ ਕੇ ਇਹਨੂੰ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਪ੍ਰਾਪਤ ਕੀਤੀ ਹੈ। ਅਕਾਲੀ ਦਲ ਦੀ ਸਰਕਾਰ ਬਣਨ ਜਾ ਰਹੀ ਹੈਗੀ। ਲੋਕਾਂ ਨੂੰ ਬਹੁਤ ਅੱਗੇ ਨੂੰ ਉਤਸ਼ਾਹ ਹੈਗਾ। ਸਾਡੀ ਇਹਦੇ ਵਿੱਚ ਬਹੁਤ ਲੋਕਾਂ ਨੇ ਮਦਦ ਕੀਤੀ ਹੈਗੀ।
ਸਾਰੇ ਮੇਰੇ ਵਰਕਰ, ਸਾਰੇ ਸ- ਪਿੰਡ ਦੀ ਪੰਚਾਇਤ, ਸਾਰੇ ਨਗਰ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦੀ ਹਾਂ।
ਪਾਰਟੀ ਬਾਜੀ ਤੋਂ ਵੀ ਉੱਪਰ ਉੱਠ ਕੇ ਲੋਕਾਂ ਨੇ ਸਾਡੀ ਮਦਦ ਕੀਤੀ ਹੈ, ਕਿਉਂਕਿ ਉਹਨਾਂ ਨੂੰ ਸਭ ਨੂੰ ਪਤਾ ਲੱਗ ਗਿਆ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਇਹ ਇੱਕ ਖੇਤਰੀ ਬੀਬਾ ਜੀ ਨੂੰ ਇੱਕ ਸੌ ਸੱਤਰ ਦੇ ਹਿਸਾਬ ਨਾਲ ਵੋਟਾਂ ਦੇ ਹਿਸਾਬ ਨਾਲ ਜਿਤਾਇਆ ਹੈਗਾ। ਜਿਤਾ ਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਮੁੱਖ ਮੰਤਰੀ ਦੇ- ਦੇਖਣਾ ਚਾਹੁੰਦੇ ਨੇ ਲੋਕ। ਪਤਾ ਲੱਗ ਗਿਆ ਹੋਣਾ ਜੀ ਆਪਣੇ ਚੋਣਾਂ ਦੇ ਵਿੱਚ, ਬਲਾਕ ਸੰਮਤੀ ਚੋਣਾਂ ਵਿੱਚ ਲੋਕਾਂ ਨੇ ਬਹੁਤ ਚੜ੍ਹ ਕੇ ਹਿੱਸਾ ਲਿੱਤਾ ਹੈਗਾ ਤੇ ਸਾਡੇ ਵੀ ਪਿੰਡ ਦੇ ਵਿੱਚੋਂ ਸਾਨੂੰ ਵਧੀਆ ਸਹਿਯੋਗ ਮਿਲਿਆ ਹੈਗਾ। ਮੰਤਰੀ ਬਣਨਗੇ ਤੇ ਸਤਾਈ ਦੇ ਵਿੱਚ ਸਰਕਾਰ ਬਣ ਜੂ। ਜੋ ਕਹਿੰਦੇ ਕੰਮ ਨੇਗੇ, ਉਹ ਪਿੰਡ ਦੇ ਕੰਮ ਸਾਰੇ ਵਧੀਆ ਹੋਣਗੇ। ਜੋ ਰੁਕੇ ਹੋਏ ਕੰਮ ਨੇ, ਦੇਖੋ ਉਹਨਾਂ ਨੇ ਕੁਝ ਨਹੀਂ ਕੀਤਾ ਚਾਰ ਚਾਰ ਸਾਲ ਇਹਨੂੰ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੇਰੇ ਦੋਨੇ ਨਗਰ ਨਿਵਾਸੀ ਪਿੰਡ ਬੁਰਜ ਢਿੱਲਵਾਂ ਅਤੇ ਰੜ ਦੇ ਸਾਰੇ ਮੇਰੇ ਵਰਕਰ, ਸਾਰੇ ਸ- ਪਿੰਡ ਦੀ ਪੰਚਾਇਤ, ਸਾਰੇ ਨਗਰ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਮੈਨੂੰ ਦੋਹਾਂ ਪਿੰਡਾਂ ਤੋਂ ਬਹੁਤ ਵਧੀਆ ਵੋਟ ਮਿਲੀ ਤੇ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਬਹੁਤ ਵੱਧ ਚੜ੍ਹ ਕੇ ਅਕਾਲੀ ਦਲ ਨੂੰ ਪੂਰਾ ਸਮਰਥਨ ਕਰਾਂਗੇ ਅਤੇ ਆਉਣ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਹ- ਦੀ ਸਰਕਾਰ ਹੀ ਲਿਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਜ਼ੋਨ ਪਿੰਡ ਬੁਰਜ ਢਿੱਲਵਾਂ ਤੇ ਰੜ ਦੇ ਨਾਲ ਸੀਗਾ, ਜਿਹਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਨੇ ਬੀਬੀ ਸਰਬਜੀਤ ਕੌਰ ਜੀ, ਪਤਨੀ ਗੁਰਮੇਲ ਸਿੰਘ ਜੀ, ਉਹਨੂੰ ਟਿਕਟ ਦੇ ਕੇ ਨਵਾਜਿਆ ਹੈ ਤੇ ਅਸੀਂ ਦੋਵਾਂ ਪਿੰਡਾਂ ਦੀਆਂ ਟੀਮ, ਦੋਵੇਂ ਪਿੰਡ ਦੀਆਂ ਇਕਾਈਆਂ ਨੇ ਵਧੀਆ ਪੂਰਾ ਜੈ ਸਹਿਯੋਗ ਪਾ ਕੇ, ਜ਼ੋਰ ਲਾ ਕੇ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਪ੍ਰਾਪਤ ਕੀਤੀ ਹੈ। ਅਸੀਂ ਧੰਨਵਾਦ ਕਰਦੇ ਹਾਂ ਹਾਈ ਕਮਾਂਡ ਦਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਦਾ, ਬੀਬਾ ਹਰਸਿਮਰਤ ਕੌਰ ਬਾਦਲ ਜੀ, ਸਰਦਾਰ ਬਲਵਿੰਦਰ ਸਿੰਘ ਭੁੰਦੜ ਜੀ ਤੇ ਪ੍ਰੇਮ ਕੁਮਾਰ ਅਰੋੜਾ ਜੀ ਦਾ, ਜਿਨ੍ਹਾਂ ਨੇ ਸਾਨੂੰ ਟਿਕਟ ਦੇ ਕੇ ਨਵਾਜਿਆ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਕੀ ਦੇਖਦੇ ਹੋ ਦੋ ਹਜ਼ਾਰ ਸਤਾਈ ਦੇ ਵਿੱਚ ਚੋਣਾਂ ਨੇ ਅੱਗੇ?
ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨ ਜਾ ਰਹੀ ਹੈਗੀ। ਲੋਕਾਂ ਨੂੰ ਬਹੁਤ ਅੱਗੇ ਨੂੰ ਉਤਸ਼ਾਹ ਹੈਗਾ। ਸਾਡੀ ਇਹਦੇ ਵਿੱਚ ਬਹੁਤ ਲੋਕਾਂ ਨੇ ਮਦਦ ਕੀਤੀ ਹੈਗੀ। ਪਾਰਟੀ ਬਾਜੀ ਤੋਂ ਵੀ ਉੱਪਰ ਉੱਠ ਕੇ ਲੋਕਾਂ ਨੇ ਸਾਡੀ ਮਦਦ ਕੀਤੀ ਹੈ, ਕਿਉਂਕਿ ਉਹਨਾਂ ਨੂੰ ਸਭ ਨੂੰ ਪਤਾ ਲੱਗ ਗਿਆ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਇਹ ਇੱਕ ਖੇਤਰੀ ਪਾਰਟੀ ਹੈਗੀ, ਜੋ ਪੰਜਾਬ ਦਾ ਵਿਕਾਸ ਕਰੂਗੀ ਤਾਂ ਸ਼੍ਰੋਮਣੀ ਅਕਾਲੀ ਦਲ ਹੀ ਕਰੂਗਾ। ਤਾਂ ਹੀ ਇਹ ਲੋਕਾਂ ਨੇ ਹੁਣ ਸਭ ਕੁਝ ਦੇਖ ਲਿਆ। ਐਤਕੀ ਸਾਨੂੰ ਬਹੁਤ ਵਧੀਆ ਸਹਿਯੋਗ ਮਿਲਿਆ ਦੋਵੇਂ ਪਿੰਡਾਂ ਦੇ ਵਿੱਚੋਂ। ਬੀਬਾ ਜੀ ਨੂੰ ਇੱਕ ਸੌ ਸੱਤਰ ਦੇ ਹਿਸਾਬ ਨਾਲ ਵੋਟਾਂ ਦੇ ਹਿਸਾਬ ਨਾਲ ਜਿਤਾਇਆ ਹੈਗਾ। ਜਿਤਾ ਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨ ਜਾ ਰਹੀ ਹੈ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਮੁੱਖ ਮੰਤਰੀ ਦੇ- ਦੇਖਣਾ ਚਾਹੁੰਦੇ ਨੇ ਲੋਕ। ਪਤਾ ਲੱਗ ਗਿਆ ਹੋਣਾ ਜੀ ਆਪਣੇ ਚੋਣਾਂ ਦੇ ਵਿੱਚ, ਬਲਾਕ ਸੰਮਤੀ ਚੋਣਾਂ ਵਿੱਚ ਲੋਕਾਂ ਨੇ ਬਹੁਤ ਚੜ੍ਹ ਕੇ ਹਿੱਸਾ ਲਿੱਤਾ ਹੈਗਾ ਤੇ ਸਾਡੇ ਵੀ ਪਿੰਡ ਦੇ ਵਿੱਚੋਂ ਸਾਨੂੰ ਵਧੀਆ ਸਹਿਯੋਗ ਮਿਲਿਆ ਹੈਗਾ। ਲੋਕਾਂ ਨੇ ਬਹੁਤ ਵਧੀਆ ਜ਼ੋਰ ਲਾ ਕੇ ਪੂਰਾ ਚੋਣ ਜਿਤਾਈ ਹੈਗੀ ਤੇ ਆਉਣ ਵਾਲੀ ਸਤਾਈ ਜਿਹੜੀ ਹੈਗੀ, ਉਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਮੁੱਖ ਮੰਤਰੀ ਬਣਨਗੇ ਤੇ ਸਤਾਈ ਦੇ ਵਿੱਚ ਸਰਕਾਰ ਬਣ ਜੂ। ਜੋ ਰਹਿੰਦੇ ਕੰਮ ਨੇਗੇ, ਉਹ ਪਿੰਡ ਦੇ ਕੰਮ ਸਾਰੇ ਵਧੀਆ ਹੋਣਗੇ। ਜੋ ਰੁਕੇ ਹੋਏ ਕੰਮ ਨੇ, ਦੇਖੋ ਉਹਨਾਂ ਨੇ ਕੁਝ ਨਹੀਂ ਕੀਤਾ, ਚਾਰ ਚਾਰ ਸਾਲ ਇਹਨੂੰ ਹੋ ਗਏ, ਪੰਜ ਸਾਲ ਪਹਿਲਾਂ ਸਰਕਾਰ ਦੇਖ ਲਈ ਲੋਕਾਂ ਨੇ, ਕਿਸੇ ਦਾ ਕੁਝ ਨਹੀਂ ਹੋਇਆ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਕਰਨਗੇ ਜੋ ਕੰਮ ਅੜੇ ਨੇ, ਉਹੀ ਕਰਨਗੇ। ਧੰਨਵਾਦ ਜੀ।